ਇੱਕ ਛੋਟੀ ਲੜਕੀ ਨਾਲ ਹਾਦਸਾ ਵਾਪਰਿਆ ਔਰ ਉਹਦੀ ਸਿਰ ਦੇ ਉੱਪਰ ਟਰੱਕ ਦਾ ਜਿਹੜਾ ਟਾਇਰ ਲੰਘਣ ਕਰਕੇ ਉਹਦੀ ਜਾਨ ਚਲੀ ਗਈ ਸੀ। ਸਿਰ ਦੀ ਖੋਪੜੀ ਜਿਹੜੀ ਉਹ ਟਾਇਰ ਥੱਲੇ ਆਣ ਕੇ ਜਿਹੜੀ ਕੁਚਲੀ ਗਈ ਸੀਗੀ। ਟ੍ਰੈਫਿਕ ਮੁਲਾਜ਼ਮ ਨੇ ਉਹ ਉੱਥੇ ਹੀ ਖੜ੍ਹੇ ਹੁੰਦੇ ਨੇ, ਚਾਹੇ ਬਾਰਿਸ਼ ਦਾ ਮੌਸਮ ਹੈ, ਸਰਦੀ ਹੈ, ਗਰਮੀ ਹੈ, ਉਹਦੇ ਵਿੱਚ ਉਹ ਤੁਹਾਨੂੰ ਖੜ੍ਹੇ ਮਿਲਣਗੇ। ਉਦੋਂ ਕੋਈ ਜਿਹਨੂੰ ਵੀ ਡਿਟੇਨ ਕਰੀਦਾ, ਰੋਕੀਦਾ, ਉਹ ਕੀ ਕਰਦਾ ਕਿ ਡਾਕੂਮੈਂਟ ਕੱਢਣ ਦੀ ਬਜਾਏ ਫੋਨ ਕੱਢ ਲੈਂਦਾ। ਔਰ ਜਿਨ੍ਹਾਂ ਦੇ ਡਾਕੂਮੈਂਟ ਪੂਰੇ ਨੇ ਉਹ ਆਪਣੇ ਫੋਨ ਨਹੀਂ ਕੱਢਦੇ, ਉਹ ਆਪਣੇ ਡਾਕੂਮੈਂਟ ਲਿਆ ਕੇ ਪੇਸ਼ ਕਰਦੇ ਨੇ ਔਰ ਆਰਾਮ ਨਾਲ ਚਲੇ ਜਾਂਦੇ ਨੇ। ਦਿਨੋਂ ਦਿਨ ਈ ਰਿਕਸ਼ਾ ਸੜਕ ਉੱਪਰ ਜਿਹੜੀ ਆ ਇਹਨਾਂ ਦੀ ਕਰਾਊਡ ਹੈਗੀ ਆ, ਭੀੜ ਹੈਗੀ ਆ, ਔਰ ਜਿੱਥੇ ਇਹਨਾਂ ਨੂੰ ਥੋੜ੍ਹੀ ਜਿਹੀ ਜਗ੍ਹਾ ਮਿਲਦੀ ਆ, ਇਹ ਕੱਢ ਕੇ ਅੱਗੇ ਲੈ ਜਾਂਦੇ ਔਰ ਟ੍ਰੈਫਿਕ ਦੀ ਸਮੱਸਿਆ ਜਿਹੜੀ ਉਹ ਖੜ੍ਹੀ ਹੋ ਜਾਂਦੀ।
ਸਪੈਸ਼ਲੀ ਜਿੱਦਾਂ ਬਟਾਲਾ ਦੇ ਕੁਝ ਦੋ ਤਿੰਨ ਏਰੀਆਜ਼ ਨੇ ਜਿੱਥੇ ਬਹੁਤ ਜ਼ਿਆਦਾ ਕਰਾਊਡ ਹੈ, ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਆ, ਉੱਥੇ ਫਿਰ ਕਿੱਦਾਂ ਤੁਸੀਂ ਮੈਨੇਜ ਕਰਦੇ ਹੋ?
ਟ੍ਰੈਫਿਕ ਪੁਲਿਸ ਬਟਾਲਾ ਵੱਲੋਂ ਐਨਕਰੋਚਮੈਂਟ ਹਟਾਈ ਗਈ ਹੈ। ਸੜਕਾਂ ਦੇ ਉੱਪਰ ਜਿਹੜੇ ਨਜਾਇਜ਼ ਤੌਰ 'ਤੇ ਰੇਹੜੀਆਂ ਫੜੀਆਂ ਲੱਗੀਆਂ ਗਈਆਂ, ਉਹਨਾਂ ਨੂੰ ਹਟਾਇਆ ਗਿਆ ਸੜਕ ਤੋਂ। ਜਲੰਧਰ ਰੋਡ ਵਿਸ਼ਾਲ ਮੈਗਾ ਮਾਰਟ ਹੈਗਾ, ਉੱਥੇ ਗਲਤ ਤਰੀਕੇ ਨਾਲ ਚੁਰਾਹਾ ਹੋਣ ਕਰਕੇ ਲੋਕ ਗਲਤ ਐਂਟਰੈਂਸ ਕਰਦੇ ਸੀਗੇ, ਉਸ ਨੂੰ ਆਪਾਂ ਵਨ ਵੇ ਕਰ ਦਿੱਤਾ, ਜਿੱਥੇ ਕਿ ਇੱਕ ਦੋ ਮੌਤਾਂ ਵੀ ਹੋਈਆਂ ਨੇ।
ਜੈ ਹਿੰਦ। ਬਿਹਾਈਂਡ ਦ ਬੈਜ ਦੀ ਇਸ ਸੀਰੀਜ਼ ਦੇ ਅੱਜ ਦੇ ਐਪੀਸੋਡ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਏਐਸਆਈ ਮਨਜਿੰਦਰ ਸਿੰਘ। ਮਨਜਿੰਦਰ ਜੀ, ਬਹੁਤ-ਬਹੁਤ ਸਵਾਗਤ ਤੁਹਾਡਾ।
Thank you.
Manjinder ਜੀ, ਸਭ ਤੋਂ ਪਹਿਲਾਂ ਤੁਸੀਂ ਦੱਸੋ ਕਿ ਪੁਲਿਸ ਡਿਪਾਰਟਮੈਂਟ ਨੂੰ ਕਦੋਂ ਜੁਆਇਨ ਕੀਤਾ ਤੁਸੀਂ?
ਮੈਂ 94 ਦੇ ਵਿੱਚ ਜੁਆਇਨ ਕੀਤਾ ਜੀ ਇਸ ਮਹਿਕਮੇ ਨੂੰ।
ਤੁਹਾਨੂੰ ਆਲਮੋਸਟ 30 ਸਾਲ ਹੋ ਗਏ ਨੇ। 30 ਸਾਲ ਦੀ ਸਰਵਿਸ ਦੇ ਵਿੱਚ ਤੁਹਾਡੀ ਪੋਸਟਿੰਗ ਕਿੱਥੇ-ਕਿੱਥੇ ਰਹੀ ਹੈ ਔਰ ਕੀ ਤੁਹਾਨੂੰ ਚੈਲੰਜਸ ਮਿਲੇ, ਕੀ ਕੁਝ ਸਿੱਖਣ ਲਈ ਮਿਲਿਆ, ਕਿਹੜੇ-ਕਿਹੜੇ ਆਫੀਸਰਸ ਦੇ ਨਾਲ ਤੁਸੀਂ ਕੰਮ ਕੀਤਾ, ਉਹਦੇ ਬਾਰੇ ਥੋੜ੍ਹਾ ਸਾਨੂੰ ਦੱਸੋ।
ਮੈਂ 94 ਦੇ ਵਿੱਚ ਜੁਆਇਨ ਕੀਤਾ ਸੀਗਾ ਜੀ। ਉਸ ਤੋਂ ਬਾਅਦ ਮੈਂ ਟ੍ਰੇਨਿੰਗ ਕਰਦੇ ਸਮੇਂ, ਉਸ ਤੋਂ ਬਾਅਦ ਮੈਂ ਨਾਲ ਹੀ ਫਸਟ ਬੈਚ ਵਿੱਚ ਜਿਹੜਾ 95 ਦੇ ਡਰਿਲ ਕੀਤੀ। ਡਰਿਲ ਕਰਨ ਤੋਂ ਬਾਅਦ ਫਿਰ ਮੈਂ ਡਰਿਲ ਇੰਸਟ੍ਰਕਟਰ ਤੈਨਾਤ ਰਿਹਾ ਜੀ ਜਾਨ ਖੇਲਾਂ ਦੇ ਵਿੱਚ। ਉਸ ਤੋਂ ਬਾਅਦ ਮੈਂ 98 10ਵੇਂ ਮਹੀਨੇ ਦੇ ਵਿੱਚ ਬਟਾਲੇ ਪੁਲਿਸ ਵਿੱਚ ਜਿਹੜਾ ਆ ਗਿਆ। ਇੱਥੇ ਫਿਰ ਮੈਂ ਪੁਲਿਸ ਲਾਈਨ ਦੇ ਵਿੱਚ ਫਿਰ ਐਜ ਇੰਸਟ੍ਰਕਟਰ ਕੰਮ ਕੀਤਾ। ਫਿਰ ਮੈਨੂੰ ਮੌਕਾ ਮਿਲਿਆ ਜੀ ਇੱਕ ਵਰਦੀ ਸਟੋਰ ਦੇ ਵਿੱਚ ਲੱਗਣ ਦਾ। ਉਸ ਤੋਂ ਬਾਅਦ ਮੈਂ ਐਸਐਸਪੀ ਰੈਜ਼ੀਡੈਂਸ 'ਤੇ ਵੀ ਰਿਹਾ 1.5 ਕੁ ਸਾਲ। ਫਿਰ ਮੈਂ ਸਿਵਲ ਲਾਈਨ ਥਾਣੇ ਸਾਂਝ ਕੇਂਦਰ ਦੇ ਵਿੱਚ ਮੈਂ ਕੰਮ ਕੀਤਾ 1 ਸਾਲ। ਫਿਰ ਮੈਂ 2012 ਦੇ ਵਿੱਚ ਮੈਨੂੰ ਮੌਕਾ ਮਿਲਿਆ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਵਿੱਚ ਲੱਗਣ ਦਾ।
ਔਰ ਇਸ ਦੌਰਾਨ ਜਿੰਨੇ ਵੀ ਆਫੀਸਰਸ ਰਹੇ ਨੇ, ਉਹਨਾਂ ਨਾਲ ਤਜਰਬਾ ਜਿਹੜਾ ਬਹੁਤ ਵਧੀਆ ਰਿਹਾ। ਜਿਹੜੇ ਸੀਨੀਅਰ ਅਫਸਰ ਸਾਡੇ ਕੰਮ ਨੂੰ ਐਪਰੀਸ਼ੀਏਟ ਕਰਦੇ ਨੇ, ਕੰਮ ਨੂੰ ਸਲਾਹੁੰਦੇ ਨੇ, ਉਹਦੇ ਨਾਲ ਸਾਨੂੰ ਕੰਮ ਕਰਨ ਦਾ, ਡਿਊਟੀ ਕਰਨ ਦਾ ਹੋਰ ਜਿਹੜਾ ਹੌਸਲਾ ਵੱਧਦਾ ਸਾਡਾ।
ਹੌਸਲਾ ਮਿਲਦਾ। ਬਿਲਕੁਲ।
ਜੀ।
ਤੁਸੀਂ ਤੇ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਰਹਿੰਦੇ ਹੋ, ਤੁਹਾਡੀਆਂ ਕਾਫੀ ਰੀਲਸ ਵੀ ਵਾਇਰਲ ਹੁੰਦੀਆਂ ਨੇ ਔਰ ਵਧੀਆ ਵੇ ਨਾਲ ਤੁਸੀਂ ਐਜੂਕੇਟ ਕਰਦੇ ਹੋ ਸਾਰਿਆਂ ਨੂੰ। ਇਹ ਚਾਹੇ ਮਤਲਬ ਸਾਂਝ ਦੇ ਸੈਮੀਨਾਰਸ ਹੋਣ ਜਾਂ ਟ੍ਰੈਫਿਕ ਪੁਲਿਸ ਦੇ ਸੈਮੀਨਾਰਸ ਹੋਣ, ਹਮੇਸ਼ਾ ਤੁਹਾਡੀ ਐਕਟਿਵ ਪਾਰਟਿਸਿਪੇਸ਼ਨ ਹੁੰਦੀ ਹੈ। ਤੇ ਇਹਦੇ ਪਿੱਛੇ ਕੀ ਖਾਸ ਕਾਰਨ ਕੋਈ?
ਕੋਈ ਇੱਕ ਘਟਨਾ ਵਾਪਰੀ ਸੀ ਕਿ ਜੀ 13-14 ਸੰਨ ਦੇ ਵਿੱਚ ਮੈਂ ਧਾਰੀਵਾਲ ਦੇ ਇੱਕ ਦੁਕਾਨ ਦੇ ਵਿੱਚ ਬੈਠਾ ਸੀਗਾ।
ਜੀ।
ਉੱਥੇ ਇੱਕ ਛੋਟੀ ਲੜਕੀ ਨਾਲ ਹਾਦਸਾ ਵਾਪਰਿਆ ਔਰ ਉਹਦੀ ਸਿਰ ਦੇ ਉੱਪਰ ਟਰੱਕ ਦਾ ਜਿਹੜਾ ਟਾਇਰ ਲੰਘਣ ਕਰਕੇ ਉਹਦੀ ਜਾਨ ਚਲੀ ਗਈ ਸੀ। ਸੋ ਮੈਂ ਦੇਖਿਆ ਕਿ ਉਹਦੀ ਸਿਰ ਦੀ ਖੋਪੜੀ ਜਿਹੜੀ ਉਹ ਟਾਇਰ ਥੱਲੇ ਆਣ ਕੇ ਜਿਹੜੀ ਕੁਚਲੀ ਗਈ ਸੀਗੀ। ਸੋ ਮੈਂ ਸੋਚਿਆ ਕਿ ਹੈਲਮਟ ਪਾਉਣਾ ਜਿਹੜਾ ਆ ਅਸੀਂ ਲੋਕ ਨਹੀਂ ਜ਼ਰੂਰੀ ਸਮਝਦੇ, ਇਹ ਕਿੰਨਾ ਸਾਡੀ ਲਾਈਫ ਵਾਸਤੇ ਕਿੰਨਾ ਜ਼ਰੂਰੀ ਆ।
ਬਿਲਕੁਲ।
ਸੋ ਮੈਂ ਉੱਥੋਂ ਪ੍ਰਭਾਵਿਤ ਹੋ ਕੇ ਅਤੇ ਮੈਂ ਫਿਰ ਜਿਹੜਾ ਆ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਵਿੱਚ ਮੈਨੂੰ ਇਹ ਪ੍ਰੇਰਨਾ ਮਿਲੀ ਕਿ ਇਹ ਜਿਹੜੀ ਜਾਣਕਾਰੀ ਆ ਇਹ ਫਿਰ ਸਾਰਿਆਂ ਤੱਕ ਜਿਹੜੀ ਹੈ ਪਹੁੰਚਣੀ ਚਾਹੀਦੀ ਆ ਕਿ ਅਸੀਂ ਹੈਲਮਟ ਕਿਉਂ ਨਹੀਂ ਪਾਉਂਦੇ, ਹੈਲਮਟ ਪਾਉਣਾ ਬਹੁਤ ਜ਼ਰੂਰੀ ਆ, ਜਿਹਦੇ ਕਰਕੇ ਸਾਡੀ ਜਿਹੜੀ ਲਾਈਫ ਆ ਉਹ ਸੇਵ ਹੋ ਜਾਂਦੀ ਆ। ਸੋ ਬਾਕੀ ਜਿੱਥੇ ਮੈਨੂੰ ਮੌਕਾ ਮਿਲਦਾ ਕਿਤੇ ਵੀਡੀਓਜ਼ ਬਣਾਉਣ ਦਾ, ਮੈਨੂੰ ਬੋਲਣ 'ਚ ਕੋਈ ਉਹ ਨਹੀਂ ਹੈਗਾ, ਮੈਨੂੰ ਚੰਗਾ ਲੱਗਦਾ।
ਜੀ।
ਜੇਕਰ ਮੈਨੂੰ ਕੋਈ ਕੰਮ ਕਰਨ ਦਾ ਅਵਸਰ ਮਿਲਦਾ, ਮੈਂ ਉਹ ਕੰਮ ਕਰਕੇ ਖੁਸ਼ ਖੁਸ਼ ਹੁੰਦਾ।
ਤੁਹਾਡੀਆਂ ਵੀਡੀਓਜ਼ ਤੋਂ ਇਦਾਂ ਲੱਗਦਾ ਕਿ ਐਕਟਿੰਗ ਦਾ ਵੀ ਸ਼ੌਂਕ ਹੈਗਾ ਤੁਹਾਨੂੰ।
ਹੈਗਾ, ਬਿਲਕੁਲ ਹੈਗਾ ਜੀ। ਉਹ ਕੰਮ ਕਰਕੇ ਮੈਨੂੰ ਚੰਗਾ ਲੱਗਾ ਜੀ ਅਤੇ ਉਹ ਲੋਕਾਂ ਨੇ ਵੀ ਮੈਨੂੰ ਬਹੁਤ ਸਰਾਹਿਆ ਜੀ।
ਸ਼ੁਰੂ ਤੋਂ ਜੀ। ਬਿਲਕੁਲ। ਨਹੀਂ, ਬਹੁਤ ਵਧੀਆ ਤੁਹਾਡਾ, ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ ਸੋਸ਼ਲ ਮੀਡੀਆ ਤੇ ਵੀ। ਮਨਜਿੰਦਰ ਜੀ, ਹੁਣ ਇੰਨਾ ਟਾਈਮ ਹੋ ਗਿਆ ਤੁਹਾਨੂੰ ਟ੍ਰੈਫਿਕ ਦੇ ਵਿੱਚ ਜੌਬ ਕਰਦਿਆਂ, ਤਾਂ ਤੁਹਾਡੀ ਪੂਰੀ ਟੀਮ ਡਿਊਰਿੰਗ ਡਿਊਟੀ ਦੇ ਦੌਰਾਨ ਕੀ ਚੈਲੰਜਸ ਫੇਸ ਕਰਦੀ ਹੈ? ਉਹ ਚਾਹੇ ਚਲਾਨਸ ਨਾਲ ਰਿਲੇਟਡ ਹੋਵੇ ਜਾਂ ਟ੍ਰੈਫਿਕ ਡਾਇਵਰਜਨ ਹੋ ਗਈ, ਕੋਈ ਵੀ ਤਰ੍ਹਾਂ ਦਾ, ਕਿਸ ਤਰ੍ਹਾਂ ਦੇ ਚੈਲੰਜਸ ਤੁਸੀਂ ਫੇਸ ਕਰਦੇ ਹੋ?
ਸਾਡੀ ਟ੍ਰੈਫਿਕ ਦੀ ਡਿਊਟੀ ਬਹੁਤ ਹਾਰਡ ਹੈ, ਚਾਹੇ ਮੀਂਹ, ਹਨੇਰੀ, ਧੁੱਪ ਹੋਵੇ, ਚਾਹੇ ਟੈਂਪਰੇਚਰ 50 ਡਿਗਰੀ ਸੈਲਸੀਅਸ ਹੋ ਜਾਏ, ਲੇਕਿਨ ਟ੍ਰੈਫਿਕ ਜਿਹੜੀ ਆ, ਟ੍ਰੈਫਿਕ ਮੁਲਾਜ਼ਮ ਨੇ ਉਹ ਉੱਥੇ ਹੀ ਖੜ੍ਹੇ ਹੁੰਦੇ ਨੇ, ਚਾਹੇ ਬਾਰਿਸ਼ ਦਾ ਮੌਸਮ ਹੈ, ਸਰਦੀ ਆ, ਗਰਮੀ ਆ, ਉਹਦੇ ਵਿੱਚ ਉਹ ਤੁਹਾਨੂੰ ਖੜ੍ਹੇ ਮਿਲਣਗੇ।
ਜੀ। ਹੂੰ।
ਔਰ ਸੈਕੰਡਲੀ ਜਿਹੜਾ ਆ, ਤੁਸੀਂ ਦੇਖਦੇ ਹੋ ਕਿ ਵਹੀਕਲ ਜਿਹੜੇ ਨੇ ਬਹੁਤ ਜ਼ਿਆਦਾ ਹੋ ਗਏ ਨੇ, ਈ ਰਿਕਸ਼ਾ ਬਹੁਤ ਜ਼ਿਆਦਾ ਹੋ ਗਏ ਨੇ, ਮੋਟਰਸਾਈਕਲ ਜਿਹੜਾ ਆ ਗਿਆ ਸੜਕ 'ਤੇ, ਟ੍ਰੈਫਿਕ ਦਿਨੋਂ ਦਿਨ ਵੱਧ ਰਹੀ ਆ।
ਹਾਂਜੀ।
ਇਹ ਚੈਲੰਜ ਨੇ ਸਾਡੇ ਲਈ। ਔਰ ਜਦੋਂ ਅਸੀਂ ਸੜਕ ਦੇ ਉੱਪਰ ਐਨਫੋਰਸਮੈਂਟ 'ਚ ਚਲਾਨ ਕਰਦੇ ਹਾਂ ਜੀ, ਉਦੋਂ ਕੋਈ ਜਿਹਨੂੰ ਵੀ ਡਿਟੇਨ ਕਰੀਦਾ, ਰੋਕੀਦਾ, ਉਹ ਕੀ ਕਰਦਾ ਕਿ ਡਾਕੂਮੈਂਟ ਕੱਢਣ ਦੀ ਬਜਾਏ ਫੋਨ ਕੱਢ ਲੈਂਦਾ।
ਔਰ ਉਹ ਫੋਨ ਕੱਢ ਕੇ ਤੇ ਸਾਨੂੰ ਜਿਹੜਾ ਆ ਪ੍ਰੈਸ਼ਰਾਈਜ਼ ਕਰਦੇ ਨੇ ਔਰ ਕੋਸ਼ਿਸ਼ ਕਰਦੇ ਨੇ ਕਿ ਜਿਹੜਾ ਚਲਾਨ ਨਾ ਹੋਵੇ।
ਹਾਂਜੀ
ਜਦੋਂ ਫਿਰ ਉਹਨਾਂ ਦੀ ਕੋਈ ਵਾਹ ਪੇਸ਼ ਨਹੀਂ ਚੱਲਦੀ ਤੇ ਫਿਰ ਚਲਾਨ ਜਿਹੜਾ ਉਹ ਹੋਣਾ ਹੀ ਹੋਣਾ ਹੈ, ਚਲਾਨ ਜਿਹੜਾ ਉਹ ਕਰਨਾ ਹੀ ਪੈਂਦਾ। ਔਰ ਜਿਨ੍ਹਾਂ ਦੇ ਡਾਕੂਮੈਂਟ ਪੂਰੇ ਨੇ, ਉਹ ਆਪਣੇ ਫੋਨ ਨਹੀਂ ਕੱਢਦੇ, ਉਹ ਆਪਣੇ ਡਾਕੂਮੈਂਟ ਲਿਆ ਕੇ ਪੇਸ਼ ਕਰਦੇ ਨੇ ਔਰ ਆਰਾਮ ਨਾਲ ਚਲੇ ਜਾਂਦੇ ਨੇ।
ਜੀ, ਉਹ ਬੰਦਾ ਕੌਨਫੀਡੈਂਟਲੀ ਡੀਲ ਕਰਦਾ ਹੈ।
ਬਿਲਕੁਲ ਬਿਲਕੁਲ, ਉਹ ਡਰਦਾ ਨਹੀਂ ਹੈ, ਉਹ ਫੋਨ ਨਹੀਂ ਕੱਢਦਾ, ਉਹ ਆਪਣੇ ਡਾਕੂਮੈਂਟ ਕੱਢ ਕੇ ਤੇ ਦਿਖਾ ਕੇ ਤੇ ਆਪਣਾ ਚਲੇ ਜਾਂਦਾ। ਲੇਕਿਨ ਜਿਹੜੇ ਫੋਨ ਕੱਢਦੇ ਨੇ, ਉਹ ਫਿਰ ਸਾਡੇ ਨਾਲ ਉਲਝਦੇ ਨੇ, ਬਹਿਸ ਬਸਾਈ ਕਰਦੇ ਨੇ ਕਿ ਅਸੀਂ ਚਲਾਨ ਸਾਡਾ ਨਾ ਹੀ ਹੋਵੇ। ਪਰ ਨਹੀਂ, ਜਿੱਥੇ ਉਹ ਗਲਤ ਨੇ ਚਲਾਨ ਕਰਨਾ ਜਿਹੜਾ ਸਾਡਾ ਬਣਦਾ, ਉਹ ਚਲਾਨ ਕਰਕੇ ਹੀ ਹਟੀਦਾ।
ਮਨਜਿੰਦਰ ਜੀ, ਅਗਰ ਆਪਾਂ ਪਿਛਲੇ 10-15 ਸਾਲ ਦੇ ਨਾਲ ਟ੍ਰੈਫਿਕ ਦੀ ਸਿਚੁਏਸ਼ਨ ਨੂੰ ਕੰਪੇਅਰ ਕਰੀਏ ਹੁਣ ਵਾਲੀ ਟ੍ਰੈਫਿਕ ਸਿਚੁਏਸ਼ਨ ਦੇ ਨਾਲ, ਤਾਂ ਰੋਡਸ ਉਹੀ ਨੇ ਲੇਕਿਨ ਲੋਕਾਂ ਕੋਲ ਵਹੀਕਲਸ ਵੱਧ ਗਏ ਨੇ, ਤਾਂ ਉਸ ਚੀਜ਼ ਕਰਕੇ ਉਹਨਾਂ ਹਾਲਾਤਾਂ ਦੇ ਵਿੱਚ ਟ੍ਰੈਫਿਕ ਪੁਲਿਸ ਨੂੰ ਕੀ ਨਵਾਂ ਚੈਲੰਜ ਫੇਸ ਕਰਨਾ ਪੈਂਦਾ ਹੈ?
ਜੀ। ਪਹਿਲਾਂ ਨਾਲੋਂ ਟ੍ਰੈਫਿਕ ਜਿਹੜੀ ਹੈ ਦਿਨੋਂ ਦਿਨ ਵੱਧ ਰਹੀ ਹੈ। ਹਰ ਬੰਦੇ ਕੋਲ 4 ਵੀਲਰ, 2 ਵੀਲਰ ਆ ਰਹੇ ਨੇ, ਉਹ ਜਿਹਦੇ ਕਰਕੇ ਟ੍ਰੈਫਿਕ ਦਾ ਜਿਹੜਾ ਲਗਾਤਾਰ ਵਾਧਾ ਹੋ ਰਿਹਾ।
ਜੀ।
ਔਰ ਸੜਕ ਦੇ ਉੱਪਰ ਲੋਕ ਜਿੱਥੇ ਕਰਾਊਡਡ ਏਰੀਆ, ਉਹਨਾਂ ਨੂੰ ਪਤਾ ਹੈਗਾ, ਲੇਕਿਨ ਫਿਰ ਵੀ ਵਹੀਕਲ ਲੈ ਕੇ ਤੇ ਉੱਥੇ ਚਲੇ ਜਾਂਦੇ ਨੇ ਔਰ ਜਿੱਥੇ ਉਹਨਾਂ ਦਾ ਜੀਅ ਕਰਦਾ ਵਹੀਕਲ ਖੜ੍ਹਾ ਕੀਤਾ ਔਰ ਉਹ ਚਲੇ ਗਏ।
ਹੂੰ ਹੂੰ
ਉਹਨਾਂ ਨੂੰ ਇਹ ਨਹੀਂ ਹੈ ਕਿ ਕੋਈ ਅਗਲੇ ਪਿਛਲੇ ਨੂੰ ਕੋਈ ਟ੍ਰੈਫਿਕ ਨਾਲ ਜਿਹੜੀ ਹੈ ਸਮੱਸਿਆ ਪੇਸ਼ ਆ ਸਕਦੀ ਹੈ, ਬਟ ਉਹ ਆਪਣਾ ਵਹੀਕਲ ਜਿੱਥੇ ਲਗਾਇਆ ਉੱਥੇ ਖੜ੍ਹਾ ਕਰਕੇ ਉਹ ਚਲੇ ਜਾਂਦੇ ਨੇ। ਔਰ ਉਹ ਬੱਸ ਸਟੈਂਡ ਦੇ ਸਾਹਮਣੇ ਵੀ ਇਹੀ ਹਾਲ ਆ, ਜਿੱਥੇ ਆਪਣੇ ਸੜਕ ਜਿਹੜੀ ਆ ਉਹ ਬਲੋਕ ਹੋ ਜਾਂਦੀ ਆ, ਲੋਕ ਆਪਣੇ ਕੰਮਕਾਜ ਕਰਨ ਲਈ ਸੜਕ ਨੂੰ ਸੜਕ ਉੱਪਰ ਪਾਰ ਕਰਕੇ ਗਲਤ ਤਰੀਕੇ ਨਾਲ ਜਿਹੜੀ ਆ ਉਹ ਪਾਰਕਿੰਗ ਕਰਕੇ ਚਲੇ ਜਾਂਦੇ ਨੇ, ਜਿਹਦੇ ਕਰਕੇ ਫਿਰ ਟ੍ਰੈਫਿਕ ਦੀ ਸਮੱਸਿਆ ਜਿਹੜੀ ਉਹ ਪੇਸ਼ ਆਉਂਦੀ ਆ। ਆਹ ਈ ਰਿਕਸ਼ਾ ਕਿੰਨੇ ਹੋ ਗਏ ਨੇ, ਦਿਨੋਂ ਦਿਨ ਈ ਰਿਕਸ਼ਾ ਸੜਕ ਉੱਪਰ ਜਿਹੜੀ ਆ ਇਹਨਾਂ ਦੀ ਕਰਾਊਡ ਹੈਗੀ ਆ, ਭੀੜ ਹੈਗੀ ਆ, ਔਰ ਜਿੱਥੇ ਇਹਨਾਂ ਨੂੰ ਥੋੜ੍ਹੀ ਜਿਹੀ ਜਗ੍ਹਾ ਮਿਲਦੀ ਆ, ਇਹ ਕੱਢ ਕੇ ਅੱਗੇ ਲੈ ਜਾਂਦੇ ਔਰ ਟ੍ਰੈਫਿਕ ਦੀ ਸਮੱਸਿਆ ਜਿਹੜੀ ਉਹ ਖੜ੍ਹੀ ਹੋ ਜਾਂਦੀ ਹੈ।
ਹਾਂਜੀ। ਹੂੰ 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 ਤੁਹਾਡੇ ਵੱਲੋਂ, ਤੁਹਾਡੀ ਟੀਮ ਵੱਲੋਂ ਕੀ ਐਫਰਟਸ ਕੀਤੇ ਜਾ ਰਹੇ ਨੇ ਟ੍ਰੈਫਿਕ ਨੂੰ ਸਮੂਥਲੀ ਔਰ ਸਿਸਟਮੈਟਿਕਲੀ ਚਲਾਉਣ ਵਾਸਤੇ? ਸਪੈਸ਼ਲੀ ਜਿੱਦਾਂ ਬਟਾਲਾ ਦੇ ਕੁਝ ਦੋ ਤਿੰਨ ਏਰੀਆਜ਼ ਨੇ ਜਿੱਥੇ ਬਹੁਤ ਜ਼ਿਆਦਾ ਕਰਾਊਡ ਹੈ, ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਆ, ਉੱਥੇ ਫਿਰ ਕਿੱਦਾਂ ਤੁਸੀਂ ਮੈਨੇਜ ਕਰਦੇ ਹੋ?
ਹਾਂਜੀ, ਇੱਕ ਤਾਂ ਜਿਹੜੀ ਦੁਕਾਨਦਾਰਾਂ ਵੱਲੋਂ ਇਨਕਰੋਚਮੈਂਟ ਕੀਤੀ ਗਈ ਹੁੰਦੀ ਹੈ, ਟ੍ਰੈਫਿਕ ਪੁਲਿਸ ਬਟਾਲਾ ਵੱਲੋਂ ਐਨਕਰੋਚਮੈਂਟ ਹਟਾਈ ਗਈ ਹੈ।
ਜੀ।
ਸੜਕਾਂ ਦੇ ਉੱਪਰ ਜਿਹੜੇ ਨਜਾਇਜ਼ ਤੌਰ 'ਤੇ ਰੇਹੜੀਆਂ ਫੜੀਆਂ ਲੱਗੀਆਂ ਗਈਆਂ, ਉਹਨਾਂ ਨੂੰ ਹਟਾਇਆ ਗਿਆ ਸੜਕ ਤੋਂ, ਔਰ ਕਾਫੀ ਸਪੇਸ ਜਿਹੜੀ ਹੈ ਸਾਨੂੰ ਮਿਲ ਗਈ ਆ, ਜਿਹਦੇ ਉੱਪਰ ਸੜਕ ਉੱਪਰ ਆਪਾਂ ਆਰਾਮ ਨਾਲ ਵਹੀਕਲ ਵੀ ਪਾਰਕ ਕਰ ਸਕਦੇ ਹਾਂ, ਟ੍ਰੈਫਿਕ ਨੂੰ ਸਮੂਥਲੀ ਚਲਾ ਵੀ ਸਕਦੇ ਹਾਂ।
ਹੂੰ
ਔਰ ਸੈਕੰਡਲੀ ਜਿਹੜਾ ਸਾਡਾ ਜਲੰਧਰ ਰੋਡ ਵਿਸ਼ਾਲ ਮੈਗਾ ਮਾਰਟ ਹੈਗਾ, ਉੱਥੇ ਗਲਤ ਤਰੀਕੇ ਨਾਲ ਚੁਰਾਹਾ ਹੋਣ ਕਰਕੇ ਲੋਕ ਗਲਤ ਐਂਟਰੈਂਸ ਕਰਦੇ ਸੀਗੇ, ਉਸ ਨੂੰ ਆਪਾਂ ਵਨ ਵੇ ਕਰ ਦਿੱਤਾ, ਜਿੱਥੇ ਕਿ ਇੱਕ ਦੋ ਮੌਤਾਂ ਵੀ ਹੋਈਆਂ ਨੇ।
ਜੀ। ਹੂੰ ਹੂੰ
ਉਹ ਵਨ ਵੇ ਕਰਨ ਨਾਲ ਹੁਣ ਜਿਹੜੀ ਟ੍ਰੈਫਿਕ ਆਪਣੇ ਸਮੂਥਲੀ ਸਹੀ ਤਰੀਕੇ ਨਾਲ ਰੈਗੂਲੇਟ ਹੋ ਰਹੀ ਹੈ। ਇਹ ਟ੍ਰੈਫਿਕ ਪੁਲਿਸ ਵੱਲੋਂ ਉਪਰਾਲਾ ਕੀਤਾ ਗਿਆ। ਔਰ ਜਿਹੜੇ ਸਾਡੇ ਕੋਲ ਇੱਕ ਹੁਣ ਰਿਕਵਰੀ ਵੈਨ ਵੀ ਸਾਨੂੰ ਮੁਹੱਈਆ ਹੋ ਗਈ ਆ, ਜਿਹਦੇ ਨਾਲ ਅਸੀਂ ਗਲਤ ਤਰੀਕੇ ਨਾਲ ਲੋਕ ਜਿਹੜੇ ਪਾਰਕਿੰਗ ਕਰ ਜਾਂਦੇ ਵਹੀਕਲ, ਉਹਨਾਂ ਨੂੰ ਅਸੀਂ ਟੋ ਕਰ ਰਹੇ ਹਾਂ।
ਹੂੰ ਹੂੰ ਮਨਜਿੰਦਰ ਜੀ, ਤੁਸੀਂ ਇੱਥੇ ਹੁਣ ਰੋਡ ਐਕਸੀਡੈਂਟਸ ਦੀ ਗੱਲ ਕੀਤੀ ਹੈ, ਸਪੈਸ਼ਲੀ ਜਿੱਦਾਂ ਜਲੰਧਰ ਰੋਡ ਵਾਲਾ ਏਰੀਆ, ਵਿਸ਼ਾਲ ਮੇਗਾ ਮਾਰਟ ਦੇ ਸਾਹਮਣੇ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਓਪੀਨੀਅਨ ਦੇ ਅਕੋਰਡਿੰਗਲੀ ਕੀ ਮੇਨ ਕਾਰਨ ਨੇ ਰੋਡ ਐਕਸੀਡੈਂਟਸ ਦੇ?
ਜੀ। ਫਸਟ ਆਫ ਆਲ, ਐਕਸੀਡੈਂਟ ਦਾ ਕਾਰਨ ਇੱਕ ਹੈਗਾ ਜੀ ਗਲਤ ਤਰੀਕੇ ਨਾਲ ਐਂਟਰੈਂਸ।
ਜੀ।
ਜਦੋਂ ਕੋਈ ਵੀ ਵਹੀਕਲ ਲੈ ਕੇ ਘਰ ਤੋਂ ਨਿਕਲਦਾ, ਉਹ ਲਿੰਕ ਰੋਡ ਤੋਂ ਮੇਨ ਸੜਕ 'ਤੇ ਆਉਂਦਾ, ਹਾਈਵੇ 'ਤੇ ਕਹਿ ਲਓ, ਜਾਂ ਉਹ ਜਦੋਂ ਸੜਕ ਦੇ ਉੱਪਰ ਆਉਂਦਾ, ਉਹਦਾ ਫਸਟ ਕੰਮ ਬਣਦਾ ਰੁਕਣਾ, ਦੇਖਣਾ, ਉਸ ਤੋਂ ਬਾਅਦ ਸੜਕ ਉੱਪਰ ਐਂਟਰੈਂਸ ਕਰਨੀ।
ਹੂੰ ਹੂੰ
ਲੇਕਿਨ ਜੋ ਵੀ ਵਹੀਕਲ ਲੈ ਕੇ ਆਉਂਦਾ, ਇਹ ਇਹਨਾਂ ਗੱਲਾਂ ਦੀ ਪਰਵਾਹ ਕੀਤੇ ਬਿਨਾਂ ਹੀ ਸੜਕ ਦੇ ਉੱਪਰ ਐਂਟਰੈਂਸ ਕਰ ਜਾਂਦਾ, ਜਿਹਦੇ ਕਾਰਨ ਉਹਦਾ ਖੱਬੇ ਸੱਜੇ ਨਾ ਦੇਖਣਾ ਜਿਹੜਾ ਉਹ ਐਕਸੀਡੈਂਟ ਦਾ ਕਾਰਨ ਬਣਦਾ। ਸੈਕੰਡਲੀ, ਕੋਈ ਵੀ ਵਹੀਕਲ ਚਲਾ ਰਿਹਾ ਤਾਂ ਅੱਜ ਕੱਲ੍ਹ ਤੇਜ਼ ਰਫਤਾਰ ਨਾਲ ਵਹੀਕਲ ਚਲਾ ਰਿਹਾ, ਪਤਾ ਨਹੀਂ ਉਹਨਾਂ ਨੂੰ ਕਾਹਲੀ ਆ ਲੰਘਣ ਦੀ, ਔਰ ਕਾਹਲੀ ਦੇ ਵਿੱਚ ਨੁਕਸਾਨ ਫਿਰ ਜਿਹੜਾ ਉਹ ਕਾਫੀ ਜ਼ਿਆਦਾ ਹੋ ਜਾਂਦਾ।
ਹੂੰ ਕ੍ਰਾਸ ਕਰਨ ਦੀ।
ਔਰ ਗਲਤ ਤਰੀਕੇ ਨਾਲ ਕ੍ਰੋਸ ਕਰਦੇ ਨੇ, ਰੋਂਗ ਓਵਰਟੇਕ ਕਰਦੇ ਨੇ, ਥੱਲਿਓਂ ਦੀ ਗੱਡੀ ਕੱਢ ਕੇ ਲੈਫਟ ਸਾਈਡ ਵੱਲੋਂ ਦੀ ਲੈ ਜਾਂਦੇ ਨੇ, ਔਰ ਉਹ ਆਦਮੀ ਆਪਣੇ ਤਰੀਕੇ ਨਾਲ ਡਰਾਈਵਿੰਗ ਕਰ ਰਿਹਾ, ਉਹ ਜਦੋਂ ਉਹਨੂੰ ਪਤਾ ਨਹੀਂ ਹੈਗਾ ਤਾਂ ਉਹ ਗਲਤ ਤਰੀਕੇ ਨਾਲ ਥੱਲਿਓਂ ਦੀ ਕੱਢ ਰਿਹਾ ਵਹੀਕਲ, ਉਹ ਵੀ ਇੱਕ ਐਕਸੀਡੈਂਟ ਦਾ ਕਾਰਨ ਆ।
ਜੀ। ਹੂੰ ਹੂੰ
ਮੋਬਾਇਲ ਫੋਨ ਕਰਦੇ ਹਾਂ, ਡਰਾਈਵਿੰਗ ਕਰਦੇ ਮੋਬਾਇਲ ਫੋਨ ਦੀ ਵਰਤੋਂ ਕਰਨੀ, ਉਹ ਵੀ ਸਾਡੀ ਅਟੈਂਸ਼ਨ ਡਿਵਾਈਡ ਕਰ ਦਿੰਦਾ ਜੀ, ਉਹ ਐਕਸੀਡੈਂਟ ਦਾ ਕਾਰਨ ਬਣਦੀ ਆ।
ਬਿਲਕੁਲ।
ਵਹੀਕਲ ਤੋਂ ਵਹੀਕਲ ਦਾ ਫਾਸਲਾ ਨਾ ਰੱਖ ਕੇ ਚਲਾਉਣਾ ਐਕਸੀਡੈਂਟ ਦਾ ਕਾਰਨ ਆ।
ਜੀ।
ਰਾਤ ਸਮੇਂ ਹਾਈ ਬੀਮ ਲਾਈਟ ਦੀ ਵਰਤੋਂ ਅਸੀਂ ਕਰਦੇ ਹਾਂ, ਉਹ ਵੀ ਐਕਸੀਡੈਂਟ ਦਾ ਕਾਰਨ ਬਣਦਾ ਜੀ। ਸੀਟ ਬੈਲਟ ਜਿਹੜੀ ਉਹ ਲਾਉਣੀ ਲਾਜ਼ਮੀ ਆ ਤਾਂ ਕਿ ਸਾਡੀ ਜਿਹੜੀ ਸੁਰੱਖਿਆ ਹੋ ਸਕੇ। ਔਰ ਓਵਰਟੇਕ ਕਰਨ ਸਮੇਂ ਇਹ ਧਿਆਨ ਰੱਖੋ ਕਿ ਅਗਲੇ ਬੰਨੇ ਕੋਈ ਮੋੜ ਤਾਂ ਨਹੀਂ ਹੈਗਾ।
ਹੂੰ ਹੂੰ
ਅਗਰ ਮੋੜ ਨਹੀਂ ਹੈਗੀ ਆ ਤਾਂ ਆਪਣਾ ਇੰਡੀਕੇਟਰ ਲਗਾ ਕੇ ਤਾਂ ਫਿਰ ਜਿਹੜਾ ਓਵਰਟੇਕ ਕਰੋ, ਸਹੀ ਤਰੀਕੇ ਨਾਲ ਓਵਰਟੇਕ ਕਰੋ, ਰੋਂਗ ਓਵਰਟੇਕ ਨਾ ਕਰੋ। ਸ਼ਰਾਬ ਪੀ ਕੇ ਗੱਡੀ ਚਲਾਉਣਾ, ਇਹ ਵੀ ਇੱਕ ਐਕਸੀਡੈਂਟ ਦਾ ਕਾਰਨ ਹੈਗਾ। ਤੇਜ਼ ਰਫਤਾਰੀ ਮੌਤ ਦੀ ਤਿਆਰੀ।
ਬਿਲਕੁਲ।
ਸੋ ਇਹ ਜਿਹੜੇ ਐਕਸੀਡੈਂਟ ਦੇ ਕਾਰਨ ਨੇ, ਇਹ ਡਰਾਈਵਰ ਆਪ ਬਣਾਉਂਦਾ ਜੀ, ਜਿਹਨੂੰ ਅਸੀਂ ਆਪ ਹੀ ਬਚਾ ਸਕਦੇ ਹਾਂ।
ਮਨਜਿੰਦਰ ਜੀ, ਲਾਸਟ ਦੇ ਵਿੱਚ ਤੁਸੀਂ ਸਾਡੇ ਵਿਊਅਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰੇ ਵੱਲੋਂ ਇੱਕ ਅਪੀਲ ਆ ਸਾਰਿਆਂ ਨੂੰ ਕਿ ਆਪਣੇ ਵਹੀਕਲ ਦੇ ਕਾਗਜ਼ਾਤ ਜਿਹੜੇ ਉਹ ਪੂਰੇ ਰੱਖੋ। ਡਿੱਗੀ ਲੋਕਰ ਵਿੱਚ ਮੰਨਣਯੋਗ ਨੇ, ਉਹਨਾਂ ਵਿੱਚ ਦਿਖਾ ਸਕਦੇ ਹੋ ਤੁਸੀਂ, ਜਾਂ ਹਾਰਡ ਕਾਪੀ ਜਿਹੜੀ ਆ ਇੱਕ ਜਾਂ ਦੋ ਡਾਕੂਮੈਂਟ ਦੀ ਕੋਲ ਰੱਖੋ।
ਜੀ।
ਔਰ ਆਪਣਾ ਜਿਹੜਾ ਵਹੀਕਲ ਨਾਲ ਕਿਸੇ ਕਿਸਮ ਦੀ ਜਿਹੜੀ ਆ ਉਹ ਛੇੜਛਾੜ ਨਾ ਕਰੋ। ਅਗਰ ਕਿਤੇ ਆਪਾਂ ਸਫ਼ਰ ਕਰਨਾ ਆ ਤਾਂ ਉਹ ਸਫ਼ਰ ਨੂੰ ਟਾਈਮ ਪੂਰਾ ਦਈਏ, ਟਾਈਮ ਨੂੰ ਜਿਹੜਾ ਹੈ ਮੈਨੇਜ ਕਰਕੇ ਨਾ ਚੱਲੀਏ।
ਹੂੰ ਹੂੰ ਹੂੰ
ਸੋ ਕਿਉਂਕਿ ਅਸੀਂ ਘਰ ਤੋਂ ਚੱਲੇ ਹਾਂ ਔਰ ਸ਼ਾਮ ਨੂੰ ਵਾਪਸ ਅਸੀਂ ਆਪਣੇ ਪਰਿਵਾਰ ਦੇ ਵਿੱਚ ਆਉਣਾ, ਪਰਿਵਾਰ ਦੇ ਵਾਪਸ ਅਸੀਂ ਤਾਂ ਹੀ ਆ ਸਕਦੇ ਹਾਂ ਅਗਰ ਅਸੀਂ ਸਮੂਥਲੀ ਡਰਾਈਵਿੰਗ ਕਰਾਂਗੇ। ਸ਼ਰਾਬ ਪੀ ਕੇ ਡਰਾਈਵਿੰਗ ਨਹੀਂ ਕਰਨੀ, ਤੇਜ਼ ਰਫਤਾਰ ਜਿਹੜੀ ਆ ਵਹੀਕਲ ਜਿਹੜਾ ਉਹ ਨਹੀਂ ਚਲਾਉਣਾ। ਕਿਤੇ ਦੇਰ ਨਾ ਪਹੁੰਚਣ ਨਾਲੋਂ ਦੇਰ ਨਾਲ ਪਹੁੰਚਣਾ ਚੰਗਾ।
ਗੈਰ ਹਾਜ਼ਰੀ ਤੋਂ ਵਾਪਸੀ ਤਾਂ ਹੋ ਸਕਦੀ ਆ, ਪਰ ਜ਼ਿੰਦਗੀ ਤੋਂ ਵਾਪਸੀ ਨਹੀਂ ਹੋਣੀ।
ਬਿਲਕੁਲ ਸਹੀ ਗੱਲ। ਮਨਜਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇਸ ਇਨੀਸ਼ੀਏਟਿਵ ਦਾ ਹਿੱਸਾ ਬਣੇ ਹੋ ਔਰ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਆਪਣੇ ਚੈਲੰਜਸ ਔਰ ਦੱਸੇ ਸਾਨੂੰ ਔਰ ਐਜੂਕੇਟ ਕੀਤਾ ਸਾਰਿਆਂ ਨੂੰ ਕਿ ਕੀ ਚੀਜ਼ਾਂ ਦਾ ਧਿਆਨ ਰੱਖ ਕੇ ਸਾਨੂੰ ਡਰਾਈਵ ਕਰਨਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ ਇਸ ਇਨੀਸ਼ੀਏਟਿਵ ਦਾ ਹਿੱਸਾ ਬਣਨ ਲਈ। Thank you.